ਦੋਸਤੋ, Harjinder Singh FLORIDA ਵਾਲਾ ਜਿਹੜਾ ਟਰੱਕ Accident ਵਾਲਾ ਕੇਸ ਆ, ਇਹਦੇ ਵਿੱਚ ਨਿਤ ਦਿਨ ਕਹਿ ਲਓ ਕਿ ਨਵੇਂ-ਨਵੇਂ ਫੈਕਟ ਸਾਹਮਣੇ ਆ ਰਹੇ ਨੇ। ਹੋਇਆ ਕੀ ਸੀਗਾ, ਕਿੱਦਾਂ Accident ਹੋਇਆ ਤੇ ਉਸ ਤੋਂ ਬਾਅਦ ਸਾਰੀ ਸਥਿਤੀ ਜਿਹੜੀ ਆ ਪਿਛਲੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਮੁਕੰਮਲ ਤੌਰ ਤੇ ਸਾਂਝਾ ਕਰ ਚੁੱਕਾ। ਇੱਕ ਤਾਂ ਗੁਰਪਤਵੰਤ ਸਿੰਘ ਪੰਨੂ ਹੁਣੀ ਜਿਹੜੇ ਸਿੱਖਸ ਫਾਰ ਜਸਟਿਸ ਵਾਲੇ ਆ, ਉਹਨਾਂ ਨੇ ਮੁਲਾਕਾਤ ਕੀਤੀ Harjinder ਸਿੰਘ ਹੁਣਾਂ ਦੇ ਨਾਲ ਤੇ ਬਾਹਰ ਆ ਕੇ ਪ੍ਰੈਸ ਵਾਰਤਾ ਵੀ ਕੀਤੀ ਆ। SFJ ਵੱਲੋਂ ਜਿਹੜੇ ਪੀੜਤ ਨੇ, ਪੀੜਤ ਪਰਿਵਾਰ ਨੇ ਜਿਹੜੇ ਤਿੰਨ ਜਣਿਆਂ ਦੀ ਮੌਤ ਹੋਈ ਆ, ਉਹਨਾਂ ਦੇ ਲਈ 1 ਲੱਖ ਡਾਲਰ ਦਾ ਜਿਹੜਾ ਐਲਾਨ ਵੀ ਕੀਤਾ ਗਿਆ, ਪੀੜਤਾਂ ਦੀ ਮਦਦ ਦਾ ਵੀ ਐਲਾਨ ਕੀਤਾ ਗਿਆ। ਆਪਾਂ ਗੱਲ ਕਰੀਏ ਗੁਰਪਤਵੰਤ ਸਿੰਘ ਪੰਨੂ ਵਾਲੀ, ਪੰਨੂ ਸਾਹਿਬ ਨੇ ਬਾਹਰ ਆ ਕੇ ਇਹ ਗੱਲ ਕਹੀ ਆ ਕਿ ਜਿਹੜਾ Harjinder ਸਿੰਘ ਆ, ਇਹ ਹੈਗਾ KHALISTAN ਦਾ ਸਮਰਥਕ। ਇੰਡੀਆ ਦੇ ਵਿੱਚੋਂ ਇਹ ਇਸੇ ਕਰਕੇ ਆਇਆ ਸੀਗਾ ਕਿਉਂਕਿ ਮੋਦੀ ਸਰਕਾਰ ਦੀ ਪਰਸੀਕਿਊਸ਼ਨ ਤੋਂ ਇਹਨੂੰ ਡਰ ਸੀਗਾ। ਇੰਡੀਆ ਦੇ ਵਿੱਚ ਵੀ Harjinder KHALISTAN ਦਾ ਸਮਰਥਕ ਸੀ, ਇਹ ਗੁਰਪਤਵੰਤ ਸਿੰਘ ਪੰਨੂ ਹੁਣਾਂ ਦਾ ਕਹਿਣਾ ਆ। ਉਹ ਕਹਿੰਦੇ ਵੀ Harjinder ਨੇ ਇਹ ਗੱਲ ਕਹੀ ਆ ਤੇ ਵੀ ਵੈਸੇ ਕਿਉਂਕਿ ਅਸਾਈਲਮ ਲਈ ਅਪਲਾਈ ਕੀਤਾ Harjinder ਨੇ ਤੇ ਇਹ ਕਹਿ ਕੇ ਕਿ ਮੈਨੂੰ ਇੰਡੀਆ ਦੇ ਵਿੱਚ ਪ੍ਰੋਬਲਮ ਹੈ ਜਾਂ ਮੇਰੀ ਸਿਕਿਉਰਿਟੀ ਐਂਡ ਸੇਫਟੀ ਉੱਥੇ ਨਹੀਂ ਹੈਗੀ। ਸੋ ਆਬਵੀਅਸਲੀ ਇਦਾਂ ਦਾ ਕੋਈ ਨਾ ਕੋਈ ਤਾਂ ਮੰਤਵ ਤਾਂ ਇਹੀ ਹੁੰਦਾ ਤੁਹਾਨੂੰ ਵੀ ਮੇਰੀ ਪੋਲੀਟੀਕਲੀ ਤੌਰ ਤੇ ਮੈਂ ਉੱਥੇ ਸੇਫ ਨਹੀਂ ਹੈਗਾ। ਤੇ ਪੰਨੂ ਸਾਹਿਬ ਦਾ ਇਹ ਕਹਿਣਾ ਕਿ Harjinder ਦਾ ਇਹ ਕਹਿਣਾ ਕਿ ਮੈਂ KHALISTAN ਦਾ ਸਮਰਥਕ ਹਾਂ ਇੰਡੀਆ ਦੇ ਵਿੱਚ ਵੀ ਤੇ ਇੱਥੇ ਆ ਕੇ ਵੀ, ਮਤਲਬ ਕਿ ਵਿਦੇਸ਼ 'ਚ ਅਮਰੀਕਾ 'ਚ ਆ ਕੇ ਵੀ ਮੈਂ KHALISTAN ਰੈਫਰੈਂਡਮ ਦਾ ਜਿਹੜਾ ਉਹਦੇ ਹੱਕ ਦੇ ਵਿੱਚ ਆ। ਸੋ ਇਸ ਕਰਕੇ ਇੰਡੀਆ ਤੋਂ ਤਾਂ ਮੈਂ ਤਾਂ ਆਇਆ ਸੀਗਾ, ਜਾਂ ਕਹਿ ਲਓ ਕਿ ਇਹ ਵੀ ਕੇਸ ਬਣਾਉਣ ਦੀ ਕੋਸ਼ਿਸ਼ ਆ ਕਿ ਮੈਨੂੰ ਇੰਡੀਆ ਦੇ ਵਿੱਚ ਦੁਬਾਰਾ ਡਿਪੋਰਟ ਨਾ ਕੀਤਾ ਜਾਵੇ। ਦੂਜੀ ਗੱਲ, ਗੁਰਪਤਵੰਤ ਸਿੰਘ ਪੰਨੂ ਤੇ SFJ ਨੇ ਜਿਹੜਾ ਐਲਾਨ ਕੀਤਾ ਕਿ ਅਸੀਂ ਜਿਹੜੇ ਇਹ 1 ਲੱਖ ਡਾਲਰ ਆ ਤਿੰਨਾਂ ਪਰਿਵਾਰਾਂ ਦੇ ਵਿੱਚ ਵੰਡਾਂਗੇ ਜਿਨ੍ਹਾਂ ਦੀ ਇਹ ਜਿਹੜੇ ਤਿੰਨ ਜਣਿਆਂ ਦੀ ਮੌਤ ਹੋਈ ਆ। ਤੇ ਇਹਦੇ ਨਾਲ ਨਾਲ ਪੰਨੂ ਸਾਹਿਬ ਨੇ ਇਹ ਗੱਲ ਕਹੀ ਆ ਕਿ ਜਿਹੜਾ Harjinder ਆ ਉਹਨੂੰ ਬਹੁਤ ਜ਼ਿਆਦਾ ਅਫਸੋਸ ਸੀਗਾ ਜੋ ਕੁਝ ਵੀ ਹੋਇਆ, ਉਹ ਚਾਹੁੰਦਾ ਸੀ ਕਿ ਇਦਾਂ ਦਾ ਕੁਝ ਵੀ ਨਾ ਹੁੰਦਾ ਤੇ ਉਹਨੂੰ ਬਹੁਤ ਜ਼ਿਆਦਾ ਪਛਤਾਵਾ ਸੀ ਇਸ ਗੱਲ ਦਾ ਤੇ ਅੱਖਾਂ ਦੇ ਵਿੱਚ ਉਹਦੇ ਜਿਹੜਾ ਬਹੁਤ ਜ਼ਿਆਦਾ ਇਮੋਸ਼ਨਲ ਸੀਗਾ ਉਹ। ਤੇ ਇੰਗਲਿਸ਼ ਨੂੰ ਲੈ ਕੇ ਪ੍ਰੈਸ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਉਹਨੂੰ ਅੰਗਰੇਜ਼ੀ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ। ਪੰਨੂ ਸਾਹਿਬ ਨੇ ਕੋਈ ਬਹੁਤ ਜ਼ਿਆਦਾ ਸਪਸ਼ਟਤਾ ਦੇ ਨਾਲ ਤਾਂ ਨਹੀਂ ਕਿਹਾ, ਪਰ I think we can understand ਕਿ ਆਬਵੀਅਸਲੀ ਉਹਦੇ ਕੇਸ ਨੂੰ ਹੁਣ ਪਤਾ ਨਹੀਂ ਵਕੀਲਾਂ ਨੇ ਉਹਦਾ ਕੇਸ ਕਿਸ ਤਰੀਕੇ ਨਾਲ ਰੈਪਰੈਜ਼ੈਂਟ ਕਰਨਾ ਕਿ ਇਹਨੂੰ ਅੰਗਰੇਜ਼ੀ ਨਹੀਂ ਸਮਝ ਆਉਂਦੀ ਜਾਂ ਇਹਨੂੰ ਅੰਗਰੇਜ਼ੀ ਸਮਝ ਆਉਂਦੀ ਆ ਤੇ ਇਹਨੇ ਸਾਈਨ ਕਿਉਂ ਨਹੀਂ ਪੜ੍ਹੇ। ਇਹ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੇਸ ਕਿੱਦਾਂ ਅਗਾਂਹ ਵੱਧਦਾ, ਉਹਦੇ ਵਿੱਚ ਕਿਹੜੀਆਂ ਦਲੀਲਾਂ ਡਿਫੈਂਸ ਵੱਲੋਂ ਦਿੱਤੀਆਂ ਜਾਂਦੀਆਂ, ਕਿਹੜੀਆਂ ਜਿਹੜੀਆਂ ਸਟੇਟ ਦਾ ਵਕੀਲ ਆ ਉਹ ਦਿੰਦਾ। ਸੋ ਇਹ ਹਜੇ ਬਾਅਦ ਦੀਆਂ ਗੱਲਾਂ ਨੇ, ਪਰ ਇਹ ਜ਼ਰੂਰ ਹੈ ਕਿ ਪੰਨੂ ਸਾਹਿਬ ਨੇ ਇਹ ਕਿਹਾ ਕਿ ਉਹ ਜਿੱਦਾਂ ਥੋੜ੍ਹੀ ਬਾਹਲੀ ਜ਼ਰੂਰ ਉਹ ਸਮਝ ਲੈਂਦਾ, ਪਰ ਫਿਰ ਪੰਨੂ ਸਾਹਿਬ ਨੇ ਇਹ ਵੀ ਐਗਜ਼ਾਮਪਲ ਦਿੱਤੀ ਕਿ ਦੇਖੋ ਮੈਂ ਹਜੇ Punjab ਚੋਂ ਆ ਕੇ ਇੱਥੇ ਬਸੇ ਨੂੰ ਬਹੁਤ ਸਮਾਂ ਹੋ ਗਿਆ, ਪਰ ਸਟਿਲ ਮੈਂ ਵੀ ਬਹੁਤ ਸਾਰੀਆਂ ਚੀਜ਼ਾਂ ਨਹੀਂ ਅੰਗਰੇਜ਼ੀ ਦੀਆਂ ਜੇ ਤੁਸੀਂ ਕਹੋਗੇ ਸਮਝ ਸਕਦਾ, ਸਾਰੀਆਂ ਮੇਰੀਆਂ ਤੁਹਾਡੀ ਮੇਰੀ ਜਿੰਨੀ ਇੰਗਲਿਸ਼ ਇੱਥੇ ਦੇ ਨੇਟਿਵ ਜਿਹੜੇ ਆ ਸਪੀਕਰਸ ਆ ਉਹਨਾਂ ਜਿੰਨੀ ਚੰਗੀ ਨਹੀਂ ਹੋਣੀ ਜਿਹੜੇ ਇੱਥੋਂ ਦੇ ਬੋਰਨ ਐਂਡ ਬ੍ਰੌਟ ਅਪ ਆ ਅਮਰੀਕਾ ਦੇ, ਬਟ ਸਟਿਲ Harjinder ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਕਿ ਬੋਲ ਲੈਂਦਾ ਅੰਗਰੇਜ਼ੀ। ਤੇ ਇਹ ਜਿਹੜੀਆਂ ਦੋ ਤਿੰਨ ਗੱਲਾਂ ਉਹਨਾਂ ਨੇ ਮੇਨ ਆਖੀਆਂ। ਤੇ ਇਹ ਹੁਣ ਇੰਡੀਆ ਦੇ ਵਿੱਚ ਵੀ ਕਿਉਂਕਿ ਸਾਰਾ ਇਹ ਜਿਹੜਾ ਮਸਲਾ ਹੈ ਤਾਂ ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਫੈਲਿਆ ਹੋਇਆ। ਹੁਣ ਇਹ KHALISTAN ਵਾਲੀ ਗੱਲ ਨੂੰ ਲੈ ਕੇ ਇੰਡੀਆ ਦੇ ਵਿੱਚ ਉਹਦੇ ਪਰਿਵਾਰ ਕਿਸ ਤਰੀਕੇ ਨਾਲ ਰਿਐਕਟ ਕਰਦਾ, Punjab ਸਰਕਾਰ ਕੀ ਕਹਿੰਦੀ ਆ, ਜਾਂ ਬਾਕੀ ਜਿਹੜੇ ਸਾਡੇ ਲੀਡਰ ਨੇ ਇੰਡੀਆ ਦੇ ਵਿੱਚ, ਇੰਡੀਆ ਦਾ ਸੋਸ਼ਲ ਮੀਡੀਆ ਦੇ ਤੇ ਕਿੱਦਾਂ ਰਿਐਕਟ ਕਰਦਾ, ਇਹ ਵੀ ਇੱਕ ਜਿਹੜੀ ਆ ਦੇਖਣ ਸੁਣਨ ਵਾਲੀ ਗੱਲ ਹੈ। ਤੇ ਇਹਦੇ ਨਾਲ ਨਾਲ ਕਿਉਂਕਿ ਇਹ ਗੱਲ ਵੈਸੇ ਲਗਾਤਾਰ ਆ ਵੀ ਰਹੀ ਸੀਗੀ ਜਿਹੜਾ ਵੈਸਟਰਨ ਮੀਡੀਆ ਦੇ ਵਿੱਚ ਵੀ ਆ ਰਹੀ ਆ। ਅੱਜ ਇੱਕ ਜਿਹੜੇ ਉਹਨਾਂ ਦੇ ਕਾਉਂਟੀ ਦੇ ਇੱਕ ਸ਼ੈਰਿਫ ਨੇ, ਉਹਨਾਂ ਦਾ ਵੀ ਮੈਂ ਬਿਆਨ ਸੁਣਿਆ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਦੇਖੋ ਜੀ, ਇਸ ਮੁੰਡੇ ਦੇ ਮੂੰਹ ਤੇ ਕੋਈ ਪਛਤਾਵਾ ਨਹੀਂ ਸੀ। ਜਦੋਂ Accident ਹੋਇਆ, ਇਹ ਬਾਹਰ ਵੀ ਨਿਕਲ ਕੇ ਖੜਾ ਸੀਗਾ, ਇਹਦੇ ਚਿਹਰੇ ਤੇ ਕੋਈ ਵੀ ਜਿਹੜਾ ਇਹਨੇ ਪਛਤਾਵਾ ਨਹੀਂ ਕੀਤਾ ਕਿ ਮੇਰੇ ਤੋਂ ਇਦਾਂ ਦੀ ਗੱਲ ਹੋ ਗਈ ਆ। ਪਰ ਡੈਫੀਨਿਟਲੀ I think ਇਹ ਚਲੋ ਪੰਨੂ ਸਾਹਿਬ ਨੇ ਵੀ ਕਿਹਾ ਯਾਰ ਵੀ ਤੁਹਾਨੂੰ ਇਦਾਂ ਦੇ ਜਜਮੈਂਟਲ ਨਹੀਂ ਇੰਨਾ ਜ਼ਿਆਦਾ ਹੋਣਾ ਚਾਹੀਦਾ ਵੀ ਤੁਸੀਂ ਉਹਦਾ ਫੇਸ ਦੇਖ ਕੇ ਅੰਦਾਜ਼ੇ ਲਾ ਰਹੇ ਹੋ। ਪਰ ਉਹ ਪੰਨੂ ਸਾਹਿਬ ਦਾ ਇਹ ਕਹਿਣਾ ਸੀ ਕਿ ਬਹੁਤ ਜ਼ਿਆਦਾ ਪਛਤਾਵੇ ਦੇ ਵਿੱਚ ਹੈ। ਤੇ I think in my personal understanding, ਜੇਕਰ ਤੁਸੀਂ ਉਹਦੇ ਸ਼ੂਜ਼ ਦੇ ਵਿੱਚ, Harjinder ਦੇ ਵਿੱਚ ਹੋ ਕੇ ਸੋਚੋ, ਉਹ ਪਤਾ ਨਹੀਂ ਵਿਚਾਰਾ ਕਿਸ ਜਿਹੜਾ ਸਥਿਤੀ ਦੇ ਵਿੱਚੋਂ ਲੰਘ ਰਿਹਾ ਹੋਣਾ। ਬਾਕੀ ਤੁਹਾਡੇ ਆਪਣੇ ਫੇਸ ਦੇ ਇੱਕ ਜਿਹੜੇ ਨੈਚੁਰਲ ਐਕਸਪ੍ਰੈਸ਼ਨ ਵੀ ਹੁੰਦੇ, ਕਈ ਵਾਰੀ ਬੰਦਾ ਉਹਦਾ ਤੁਹਾਡਾ ਕੁਦਰਤੀ ਇਸ ਤਰੀਕੇ ਦਾ ਹੁੰਦਾ, ਪਰ ਆਬਵੀਅਸਲੀ ਬੰਦਾ ਮੈਨੂੰ ਲੱਗਦਾ ਵੈਸੇ ਹੀ ਜਿਹੜਾ ਇਦਾਂ ਦਾ ਹੋ ਜਾਂਦਾ ਕਿ ਤੁਹਾਨੂੰ ਸੋਚਣ ਸਮਝਣ ਦੀ ਸ਼ਕਤੀ ਤੁਹਾਡੇ ਤੋਂ ਗਵਾਚ ਜਾਂਦੀ ਹੈ। ਤੁਸੀਂ ਸੋਚ ਕੇ ਦੇਖੋ ਯਾਰ, ਤੁਹਾਡੇ ਤੋਂ ਵੈਸੇ ਹੀ ਇੱਕ Accident ਹੋ ਜਾਵੇ ਜਿਹਦੇ ਨਾਲ ਕੋਈ ਗੱਡੀ ਇੱਧਰ ਉੱਧਰ ਹੋ ਜਾਵੇ ਤੇ ਬੰਦਾ ਕਈ ਘੰਟੇ ਕਈ ਦਿਨ ਜਿਹੜਾ ਤਾਬੇ ਨਹੀਂ ਆਉਂਦਾ, ਤੇ ਜਿਹਦੇ ਤੋਂ ਤਿੰਨ ਬੰਦੇ ਜਿਹਦੀ ਗਲਤੀ ਕਰਕੇ ਚਲੇ ਗਏ ਹੁਣ ਇਸ ਦੁਨੀਆ ਤੋਂ, ਤਿੰਨ ਤਿੰਨ ਮੌਤਾਂ ਹੋ ਗਈਆਂ ਹੁਣ, ਉਹ ਤਾਂ ਬਹੁਤ ਜ਼ਾਹਿਰ ਜਿਹੀ ਗੱਲ ਹੈ। ਤੇ ਅੱਛਾ, ਇਹ ਕਿਉਂਕਿ ਇੱਕ ਵੈਸਟਰਨ ਮੀਡੀਆ ਦੇ ਵਿੱਚ ਇਹ ਲਗਾਤਾਰ ਗੱਲ ਵੀ ਹੋ ਰਹੀ ਹੈ, ਇੱਕ ਨੈਰੇਟਿਵ ਵੀ ਬਣਾਇਆ ਜਾ ਰਿਹਾ ਵੀ ਭਾਈ ਇਹ ਤਾਂ ਦੇਖੋ ਬਾਹਰੋਂ ਆ ਕੇ ਗੱਡੀਆਂ ਰੈਸ਼ ਡਰਾਈਵਿੰਗ ਕਰਦੇ ਨੇ ਤੇ ਇਹਨਾਂ ਦੀ ਰੈਸ਼ ਡਰਾਈਵਿੰਗ ਕਰਕੇ ਸਾਡੇ ਇੱਥੇ ਦੇ ਖਿੱਤੇ ਦੇ ਲੋਕ, ਜਿਹੜੇ ਸਾਡੇ ਅਮਰੀਕਨ ਲੋਕ ਮਰਦੇ ਨੇ ਤੇ ਇਹਨਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ। ਇਹਦੇ ਚਿਹਰੇ ਤੇ ਕੋਈ ਜਿਹੜਾ ਪਛਤਾਵੇ ਦਾ ਪ੍ਰਗਟਾਵ ਵੀ ਹੈ ਨਹੀਂ ਸੀ, ਪਰ ਉਹ ਚੰਗੇ ਤਰੀਕੇ ਨਾਲ ਚਲੋ ਪੰਨੂ ਸਾਹਿਬ ਨੇ ਦੱਸਿਆ। ਤੇ I think ਜਿਵੇਂ ਮੈਂ ਵੀ ਕਿਹਾ ਵੀ ਉਹ ਤਾਂ ਇਸ ਤਰੀਕੇ ਨਾਲ ਨਹੀਂ ਹੁੰਦਾ ਵੀ ਕਈ ਵਾਰੀ ਨਾਲੇ ਹਰ ਟਾਈਮ ਥੋੜ੍ਹਾ ਤੁਸੀਂ ਕੈਮਰਾ ਲਾ ਕੇ ਉੱਥੇ ਹੁਣ ਬੈਠੇ ਸੀਗੇ। ਪਰ ਇਹ ਇੱਕ ਨੈਰੇਟਿਵ ਕਿਉਂਕਿ ਚੱਲ ਰਿਹਾ ਤੇ ਉਹਦੇ ਤੇ ਹੁਣ ਸਾਰਾ ਇਹ, ਵੈਸੇ ਵੀ ਮੈਂ ਆਲਰੇਡੀ ਤੁਹਾਡੇ ਨਾਲ ਗੱਲ ਕਰ ਚੁੱਕਾ ਕਿ ਇਹ ਕਿੱਦਾਂ ਜਿਹੜੀ ਦੋ ਸਰਕਾਰਾਂ ਦੀ ਜੰਗ ਆ ਕਿ ਇੱਕ ਪਾਸੇ ਕੈਲੀਫੋਰਨੀਆ ਦਾ ਜਿੱਥੇ ਉਹ ਆ ਕੇ ਵਸਨੀਕ ਸੀਗਾ, ਜਿੱਥੇ ਉਹਨੂੰ ਲਾਇਸੈਂਸ ਮਿਲਿਆ, ਜਿੱਥੇ ਉਹ ਰਹਿ ਰਿਹਾ ਸੀਗਾ, ਉਹਨੇ ਅਸਾਈਲਮ ਦੇ ਲਈ ਅਪਲਾਈ ਕੀਤਾ ਹੋਇਆ ਸੀਗਾ। ਹੁਣ ਉਹੀ ਕੈਲੀਫੋਰਨੀਆ ਦੀ ਜਿਹੜੀ ਸਟੇਟ ਆ ਗੈਵਿਨ ਨਿਊਸਮ ਹੋਣਾਂ ਦੀ, ਜਿਹੜੇ ਕਿ ਬੜੇ ਤਗੜੇ ਕ੍ਰਿਟਿਕ ਨੇ ਡੋਨਲਡ ਟਰੰਪ ਦੇ, ਜਿਹੜੇ ਇਹ ਨਿਊਸਮ ਹੋਣੀ ਆ, ਇਹ ਡੈਮੋਕ੍ਰੇਟ ਪਾਰਟੀ ਦੇ ਗਵਰਨਰ ਨੇ ਉੱਥੇ ਕੈਲੀਫੋਰਨੀਆ ਦੇ ਵਿੱਚ, ਤੇ ਟਰੰਪ ਦੀ ਰਿਪਬਲਿਕਨ ਪਾਰਟੀ ਦੀ ਸਰਕਾਰ ਆ, ਤੁਹਾਨੂੰ ਪਤਾ। ਫੇਰ ਹੁਣ ਇਹ ਉਹੀ ਹਿਸਾਬ ਆ ਵੀ ਜਿੱਦਾਂ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਆ ਤਾਂ ਇੱਥੇ ਕੇਂਦਰ ਦੇ ਵਿੱਚ ਮੋਦੀ ਆ, ਤੇ ਇਹਨਾਂ ਦੀ ਤਾਂ ਆਪਸ ਦੇ ਵਿੱਚ ਲੱਗਦੀ ਆ, ਤਾਂ ਇਦਾਂ ਦਾ ਮੌਕਾ ਤਾਂ ਇਹ ਚਾਹੁੰਦੇ ਹੀ ਹੁੰਦੇ ਆ। ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ।